ਵੈਸੇ ਤਾਂ ਇਸ ਵਾਰ ਝੋਨੇ ਦਾ ਝਾੜ ਬਹੁਤ ਹੀ ਜ਼ਿਆਦਾ ਘੱਟ ਰਿਹਾ। ਆਪਣੇ ਕਿਸਾਨ ਭਰਾ ਬਹੁਤ ਜ਼ਿਆਦਾ ਪਰੇਸ਼ਾਨ ਹੋਏ, ਕਹਿੰਦੇ ਝੋਨੇ ਦਾ ਝਾੜ ਬਹੁਤ ਬਹੁਤ ਹੀ ਜ਼ਿਆਦਾ ਘੱਟ ਗਿਆ। ਪਰੰਤੂ ਫਿਰ ਵੀ ਇਸ ਔਖੇ ਸਮੇਂ ਦੇ ਵਿੱਚ ਝੋਨੇ ਦੀਆਂ ਆਹ ਦੋ ਵੈਰਾਈਟੀਆਂ ਨੇ ਬਹੁਤ ਜ਼ਿਆਦਾ ਝਾੜ ਦਿੱਤਾ, ਬੰਪਰ ਝਾੜ ਦਿੱਤਾ। ਮੈਂ ਕਹਿੰਦਾ ਆਪਣੇ ਕਿਸਾਨ ਮੰਨ ਗਏ, ਕਹਿੰਦੇ ਔਖੇ ਸਮੇਂ ਦੇ ਵਿੱਚ ਵੀ ਸਾਡਾ ਇਹਨਾਂ ਦੋ ਵੈਰਾਈਟੀਆਂ ਨੇ ਸਾਥ ਨਹੀਂ ਦਿੱਤਾ। ਪਰੰਤੂ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ, ਚਲੋ ਝਾੜ ਤਾਂ ਮੌਸਮ ਤੇ ਨਿਰਭਰ ਆ, ਚਲੋ ਚੰਗਾ ਹੋ ਗਿਆ ਜਿਹਦੇ ਬਹੁਤ ਜ਼ਿਆਦਾ ਵਧੀਆ, ਜਿਹਦੇ ਘੱਟ ਹੋ ਗਿਆ ਬਹੁਤ ਜ਼ਿਆਦਾ ਮਾੜੀ ਗੱਲ ਆ ਭਈ ਆਪਾਂ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਪਰੰਤੂ ਜਿਹੜਾ ਆਪਣੇ ਹੱਥ ਦੇ ਵਿੱਚ ਹੈਗਾ ਜ਼ਮੀਨ ਦਾ ਠੇਕਾ, ਕਿਸਾਨ ਕਹਿੰਦੇ ਝੋਨੇ ਦਾ ਝਾੜ ਭਾਵੇਂ ਘੱਟ ਜੇ, ਕਣਕ ਦਾ ਝਾੜ ਭਾਵੇਂ ਘੱਟ ਜੇ, ਪਰੰਤੂ ਅਸੀਂ ਜ਼ਮੀਨ ਦੇ ਠੇਕੇ ਦਾ ਝਾੜ ਨਹੀਂ ਘਟਣ ਦੇਣਾ। ਜ਼ਮੀਨ ਦੇ ਠੇਕੇ ਦਾ ਜਿਹੜਾ ਗ੍ਰਾਫ ਆ ਉਹ ਕਹਿੰਦੇ ਉੱਪਰ ਨੂੰ ਜਾਊਗਾ, ਅਸੀਂ ਤਾਂ 2, 4, 5, 7 ਹਜ਼ਾਰ ਰੁਪਈਆ ਵੱਧ ਕੇ ਲਵਾਂਗੇ। ਚਲੋ ਛੱਡੋ ਪਰਾਂ, ਪਰੰਤੂ ਸਭ ਤੋਂ ਪਹਿਲਾਂ ਆਪਾਂ ਝੋਨੇ ਦੀ ਪਰਮਲ ਝੋਨੇ ਦੀ ਉਹ ਵੈਰਾਈਟੀ ਬਾਰੇ ਗੱਲਬਾਤ ਕਰਾਂਗੇ ਜਿਹੜੀ ਕਿ ਬਦਨਾਮ ਆ। ਕਹਿੰਦੇ ਇਹ ਤਾਂ ਸਮਾਂ ਬਹੁਤ ਲੈ ਕੇ ਜਾਂਦੀ ਆ, ਕਹਿੰਦੇ ਇਹਨੂੰ ਤਾਂ ਬਿਮਾਰੀਆਂ ਹੀ ਬਹੁਤ ਪੈਂਦੀਆਂ, ਕਹਿੰਦੇ ਇਹ ਤਾਂ ਪਾਣੀ ਖਰਾਬ ਕਰਦੀ ਆ, ਸਾਰੇ ਪੰਜਾਬ ਦਾ ਪਾਣੀ ਹੀ ਆਪਾਂ ਮੁਕਾ ਦੇਵਾਂਗੇ ਜੇਕਰ ਇਹ ਵੈਰਾਈਟੀ ਲਗਾ ਦਿੱਤੀ। ਤਾਂ ਉਸ ਵੈਰਾਈਟੀ ਨੇ ਇਸ ਵਾਰ ਚੰਗਾ ਝਾੜ ਦਿੱਤਾ। ਤਾਂ ਇਸ ਵੈਰਾਈਟੀ ਦਾ ਨਾਂ ਹੈ ਪੀਲੀ ਪੂਸਾ ਡੋਗਰ ਪੂਸਾ। ਹਾਂ ਦੋਸਤੋ, ਕੁਝ ਏਰੀਆ ਵਿੱਚ ਪੀਲੀ ਪੂਸਾ ਕਹਿ ਦਿੰਦੇ ਆ, ਕੁਝ ਏਰੀਆ ਵਿੱਚ ਡੋਗਰ ਪੂਸਾ ਕਹਿ ਦਿੰਦੇ ਆ। ਤਾਂ ਜਿਹੜੀ ਇਹ ਵੈਰਾਈਟੀ ਹੈ ਇਸ ਨੇ ਘੱਟ ਤੋਂ ਘੱਟ ਉਹੀ 26 27 ਕੁਇੰਟਲ ਅਤੇ ਵੱਧ ਤੋਂ ਵੱਧ 30 31 32 ਕੁਇੰਟਲ ਤੱਕ ਵੀ ਕਈ ਕਿਸਾਨ ਵੀਰ ਕਹਿੰਦੇ ਆ ਕਿ ਅਸੀਂ ਥੋੜ੍ਹਾ ਜਿਹਾ ਪਛੇਤਾ ਝੋਨਾ ਲਗਾਇਆ ਸੀ, ਇਹ ਪੀਲੀ ਪੂਸਾ ਸਾਡੇ 32 ਕੁਇੰਟਲ ਯਾਨੀ ਕਿ 80 ਮਣ ਪ੍ਰਤੀ ਏਕੜ ਵੀ ਝਾੜ ਦਿੱਤਾ। ਚਲੋ ਆਪਾਂ ਐਵਰੇਜ ਹੀ ਕੱਢ ਲੈਂਦੇ ਹਾਂ ਵੀ 28 29 ਕੁਇੰਟਲ 30 ਕੁਇੰਟਲ ਤੱਕ ਤਾਂ ਇਸ ਵੈਰਾਈਟੀ ਨੇ ਝਾੜ ਦਿੱਤਾ, ਜਿਹੜਾ ਥੋੜ੍ਹਾ ਜਿਹਾ ਪਛੇਤਾ ਲੱਗਿਆ ਹੋਇਆ ਸੀ। ਅੱਗੇ ਗੱਲ ਕਰਦੇ ਹਾਂ ਜੀ, ਪਰਮਲ ਝੋਨੇ ਦੇ ਵਿੱਚ ਜਿੰਨੀਆਂ ਵੀ ਪਰਮਲ ਦੀਆਂ ਕਿਸਮਾਂ ਸਾਰਿਆਂ ਨਾਲੋਂ ਘੱਟ ਸਮਾਂ ਲੈਣ ਵਾਲੀ ਵੈਰਾਈਟੀ ਨੇ ਬਹੁਤ ਜ਼ਿਆਦਾ ਵਧੀਆ ਝਾੜ ਦਿੱਤਾ। ਦੇਖੋ ਦੋਸਤੋ, ਇੱਕ ਵੈਰਾਈਟੀ ਉਹ ਆ ਜਿਹੜੀ ਪਰਮਲ ਝੋਨੇ ਦੇ ਵਿੱਚ ਬਾਕੀ ਸਾਰੀਆਂ ਕਿਸਮਾਂ ਨਾਲੋਂ ਜ਼ਿਆਦਾ ਸਮਾਂ ਲੈ ਕੇ ਜਾਂਦੀ ਹੈ, ਤੇ ਦੂਜੇ ਨੰਬਰ ਤੇ ਵਧੀਆ ਝਾੜ ਦੇਣ ਵਾਲੀ ਵੈਰਾਈਟੀ ਉਹ ਆ ਜਿਹੜੀ ਪਰਮਲ ਝੋਨੇ ਦੇ ਵਿੱਚ ਸਾਰਿਆਂ ਨਾਲੋਂ ਘੱਟ ਸਮਾਂ ਲੈ ਕੇ ਜਾਂਦੀ ਹੈ। ਫਿਰ ਕਿਹੜੀ ਬੁੱਝੋ, ਕਮੈਂਟ ਕਰੋ। ਤਾਂ ਦੋਸਤੋ ਇਹ ਆ PR 126। ਵੈਸੇ PR ਦੇ ਵਿੱਚ ਬਹੁਤ ਜ਼ਿਆਦਾ ਕਿਸਮਾਂ ਜਿਵੇਂ PR 114, 18, 21 ਆ, 22 ਆ, 23 ਆ, 24 ਆ, 26 ਆ, 27 ਆ, 28 ਆ, 29 ਆ, 30 ਆ, 31 ਆ, ਇੱਥੋਂ ਤੱਕ ਕਿ ਇਸ ਵਾਰ ਜਿਹੜੀ ਨਵੀਂ ਵੈਰਾਈਟੀ ਸੀ ਨਾ 132, ਉਹਨੇ ਵੀ ਚੰਗਾ ਝਾੜ ਨਹੀਂ ਦਿੱਤਾ, ਪਰੰਤੂ ਜਿਹੜੀ PR 126 ਹੈ ਇਸ ਨੇ ਬਹੁਤ ਜ਼ਿਆਦਾ ਵਧੀਆ ਝਾੜ ਦਿੱਤਾ। ਦੇਖੋ ਦੋਸਤੋ, ਬਹੁਤ ਜ਼ਿਆਦਾ ਬੰਪਰ ਝਾੜ ਤਾਂ ਨਹੀਂ, ਪਰੰਤੂ ਦੂਜੇ ਝੋਨੇ ਦੀਆਂ ਵੈਰਾਈਟੀਆਂ ਨੂੰ ਦੇਖਦੇ ਹੋਏ ਇਹਨਾਂ ਦਾ ਝਾੜ 21 ਆ, 19 ਨਹੀਂ। ਤਾਂ ਦੋਸਤੋ PR 126 ਨੇ ਘੱਟ ਤੋਂ ਘੱਟ ਉਹੀ 21 22 ਕੁਇੰਟਲ ਪ੍ਰਤੀ ਏਕੜ ਝਾੜ ਦਿੱਤਾ ਅਤੇ ਵੱਧ ਤੋਂ ਵੱਧ 30 31 ਕੁਇੰਟਲ ਯਾਨੀ ਕਿ 75 ਮਣ ਤੋਂ ਲੈ ਕੇ 78 ਮਣ 80 ਮਣ ਤੱਕ ਵੀ ਇਸ ਵੈਰਾਈਟੀ ਦਾ ਝਾੜ ਆਇਆ, ਜਿਨ੍ਹਾਂ ਨੇ ਬਹੁਤ ਜ਼ਿਆਦਾ ਪਛੇਤਾ ਲਗਾਇਆ ਸੀਗਾ। ਕਿਉਂਕਿ ਦੋਸਤੋ ਜਿਹੜੀ PR 126 ਹੈ ਇਹ ਗਰਮੀ ਦੀ ਮਾਰ ਨੂੰ ਤਾਂ ਬਿਲਕੁਲ ਵੀ ਨਹੀਂ ਝੱਲਦੀ, ਇਹ ਇਸ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਕਮੀ ਆ। ਅਤੇ ਦੂਜਾ ਧਿਆਨ ਰਹੇ, PR 126 ਨੂੰ ਹਲਦੀ ਰੋਗ ਵੀ ਬਹੁਤ ਜ਼ਿਆਦਾ ਆਉਂਦਾ ਤੇ ਇਸ ਵਾਰ ਤਾਂ ਖਾਸਾ ਆਇਆ ਸੀਗਾ।
ਪਰੰਤੂ ਜਿਨ੍ਹਾਂ ਕਿਸਾਨ ਭਰਾਵਾਂ ਦੇ ਹਲਦੀ ਰੋਗ ਨਹੀਂ ਆਇਆ, ਉਹਨਾਂ ਦੇ ਵੀ ਝਾੜ ਵਧੀਆ ਆਇਆ ਅਤੇ ਜਿਨ੍ਹਾਂ ਦੇ ਆ ਗਿਆ, ਜਿਨ੍ਹਾਂ ਨੇ ਪਛੇਤਾ ਲਗਾਇਆ ਸੀ, ਝਾੜ ਉਹਨਾਂ ਦੇ ਵੀ ਵਧੀਆ ਆਇਆ। ਤਾਂ ਇਸ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਆ ਕਿ ਜੇਕਰ ਝੋਨੇ ਦੇ ਵਿੱਚ ਹਲਦੀ ਰੋਗ ਆਉਂਦਾ ਵੀ ਆ ਤਾਂ ਉਹ ਝਾੜ ਦਾ ਕੋਈ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਕਰਦਾ। ਦੇਖਣ ਦੇ ਵਿੱਚ ਲੱਗਦਾ ਯਾਰ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਕਿਉਂਕਿ ਇਸ ਵਾਰ ਤਾਂ ਝਾੜ ਬਹੁਤ ਜ਼ਿਆਦਾ ਘੱਟ ਸੀ, ਕਿਉਂਕਿ ਮੌਸਮ ਆਪਣੇ ਅਨੁਕੂਲ ਹੈ ਨਹੀਂ ਸੀ। ਪਰੰਤੂ ਫਿਰ ਵੀ ਆਹ ਦੋ ਵੈਰਾਈਟੀਆਂ ਨੇ ਠੀਕ ਝਾੜ ਦਿੱਤਾ, ਚੰਗਾ ਝਾੜ ਦਿੱਤਾ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਏ ਦੇ ਵਿੱਚ ਝੋਨੇ ਦੀ ਕਿਹੜੀ ਵੈਰਾਈਟੀ ਨੇ ਇਸ ਵਾਰ ਟੌਪ ਕੀਤਾ। ਵੈਸੇ ਕੁਝ ਹਾਈਬ੍ਰਿਡ ਵੈਰਾਈਟੀਆਂ ਵੀ ਹੈਗੀਆਂ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕਰਦੇ ਜਾਵਾਂਗੇ। ਇਸ ਤੋਂ ਪਹਿਲਾਂ ਵੀਡੀਓਜ਼ ਤਾਂ ਨਹੀਂ ਪਾਈਆਂ ਕਿਉਂਕਿ ਇਸ ਵਾਰ ਝੋਨੇ ਦਾ ਝਾੜ ਬਹੁਤ ਜ਼ਿਆਦਾ ਘੱਟ ਸੀਗਾ, ਤਾਂ ਕਰਕੇ ਮੈਂ ਕਿਹਾ ਕਿਸਾਨ ਕਦੇ ਗੁੱਸਾ ਨਾ ਕਰ ਦੇਣ, ਤਾਂ ਕਰਕੇ ਆਪਾਂ ਹੌਲੀ ਹੌਲੀ ਵੀਡੀਓ ਲੈ ਕੇ ਆਵਾਂਗੇ। ਜੇਕਰ ਮੈਂ ਆਪਣੀ ਗੱਲ ਕਰਾਂ ਤਾਂ ਦੋਸਤੋ, ਆਹ ਮੇਰਾ ਮੁੱਛਲ ਝੋਨਾ ਗਾ, ਇਸ ਦਾ ਝਾੜ ਵੀ ਬਹੁਤ ਜ਼ਿਆਦਾ ਵਧੀਆ ਆਇਆ, ਬੰਪਰ ਆਇਆ। ਦੋਸਤੋ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।